ਕਿਉਂ ਬੱਦਲ ਨੂੰ ਪੁੱਛਣਾ ਰਹਿ ਗਿਆ ਨਹੀਂ ਉਹ ਤੇ ਇਹ ਵੀ ਜੋ ਬੀਕੂ ਦਾ ਲਾਟਨ ਪੁੱਛਦਾ ਉਹ ਹੈਗਾ ਠੀਕ ਹੈ ਇਹ ਫਰਾਈ ਗਈ ਹੈ ਸਾਡਾ ਤਾਂ ਨਹੀਂ ਅਸੀਂ ਪ੍ਰੋਪਰ ਪੁਲਿਸ ਪੈਟਰੋਲਿੰਗ ਸ਼ੁਰੂ ਕੀਤੀ ਹੈ ਜੀ ਨਾਕਾਬੰਦੀ ਸ਼ੁਰੂ ਕੀਤੀ ਹੈ ਪ੍ਰੋਪਰ ਅਸੀਂ ਮੰਦਰ ਕਮੇਟੀ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ ਹਰ ਮੰਦਿਰ ਦੇ ਵਿੱਚ ਪ੍ਰੋਪਰ ਲਾਈਟਿੰਗ ਸਿਸਟਮ ਹੋਏ ਸੀਸੀਟੀਵੀ ਕੈਮਰਾ ਜ਼ੋਨ ਤੇ ਪਾਰਕਿੰਗ ਦਾ ਪ੍ਰੋਪਰ ਇੰਜ਼ਾਮ ਹੋਏ ਜੁੜਾਕਰ वगैरा ਜਿੱਥੇ ਹੋਏ ਉੱਥੇ ਪ੍ਰੋਪਰ ਕੋਈ ਨਾ ਕੋਈ ਬੰਦਾ ਉੱਥੇ ਇਨਚਾਰਜ ਹੋਏ ਤੇ ਅੰਦਰ ਵੀ ਜਿਹੜੇ ਵੋਲੰਟੀਅਰਜ਼ ਹੋਣਗੇ ਮੰਦਿਰ ਦੇ ਉਹ ਵੀ ਅਸੀਂ ਮੰਦਿਰ ਕਮੇਟੀ ਵੱਲੋਂ ਰਿਕਵੈਸਟ ਕੀਤੀ ਹੈ ਕਿ ਵੋਲੰਟੀਅਰਜ਼ ਵੀ ਪੂਰਾ ਧਿਆਨ ਰੱਖਣ ਜਿਹੜੀ ਆਊਟਰ ਸਿਕਿਉਰਿਟੀ ਹੈਗੀ ਹੈ ਮੰਦਿਰ ਦੀ ਉਹ ਸਾਡੀ ਪ੍ਰੋਪਰ 24 ਆਵਰਸ ਪੈਟ੍ਰੋਲਿੰਗ ਪੀਸੀਆਰ ਵਾਂਗ ਚੱਲਦੀਆਂ ਨਾਲੇ ਪੀਸੀਆ ਵੀ ਆਪਣਾ ਨਾਲੇ ਐਸਚਓਜ਼ ਦੀਆਂ ਗੱਡੀਆਂ ਵੀ ਆ ਗਈਆਂ ਐਸਚਓਜ਼ ਦੀਆਂ ਗੱਡੀਆਂ ਦੇ ਉੱਪਰ ਵੀ ਕੈਮਰਾਸ ਲੱਗੇ ਆ ਤੇ ਰਾਉਂਡ ਦਿ ਕਲੌਕ ਸਾਡੀ ਪੈਟਰੋਲਿੰਗ ਚੱਲ ਰਹੀ ਹੈ ਹਾਂਜੀ ਬਿਲਕੁਲ ਸਾਡੇ ਸਾਡੇ ਜਿਹੜਾ ਇਨਫਲੋ ਆਫ ਟੂਰਿਸਟ ਵੀ ਹੈਗਾ ਇਸ ਸੀਜ਼ਨ ਦੇ ਵਿੱਚ ਥੋੜਾ ਜ਼ਿਆਦਾ ਹੋ ਜਾਂਦਾ ਹੈ ਉਹਦੇ ਰਿਗਾਰਡਿੰਗ ਅਸੀਂ ਟ੍ਰੈਫਿਕ ਦੀ ਵੀ ਥੋੜੀ ਨਫਰੀ ਵਧਾਈ ਹੈ ਤੇ ਅਸੀਂ ਰੂਟ ਪਲਾਨਸ ਵੀ ਕਰ ਰਹੇ ਹਾਂ ਜਿੱਥੇ ਆਪਣਾ ਬੀੜ ਪਟਾਕੇ ਵਾਲੇ ਏਰੀਆਜ਼ ਅਗੇ ਉਹ ਪਾਰਟਿਕੂਲਰ ਟਾਈਮ ਲਈ ਟਾਈਮ ਦੇ ਲਈ ਅਸੀਂ ਬੈਰੀਗੇਟਿੰਗ ਵੀ ਕਰ ਰਹੇ ਹਾਂ ਨਾਲੇ ਅਸੀਂ ਵਨ ਵੇ ਵੀ ਕਰ ਰਹੇ ਹਾਂ ਜਿੱਥੇ ਲੋੜ ਹੈਗੀ ਸਰ ਮੋਸਟਲੀ ਨਾ ਪਾਰਕਿੰਗ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਜਦੋਂ ਨਾ ਫੈਸਟੀਵਲ ਜਰੂਰੀ ਹੈ ਪਾਰਕਿੰਗ ਨੂੰ ਲੈ ਕੇ ਉਹਦੇ ਵਾਸਤੇ ਕੋਈ ਕੰਮ ਕੀਤਾ ਕੋਈ ਜਿਵੇਂ ਮੈਂ ਦੁਬਾਰਾ ਰਿਪੀਟ ਕਰ ਦਣਾ ਕਿ ਅਸੀਂ ਮੰਦਰ ਕਮਿਟੀ ਵਾਲਿਆਂ ਨਾਲ ਉਹ ਵੀ ਰਿਕੁਐਸਟ ਕੀਤੀ ਹੈ ਪਾਰਕਿੰਗ ਦੀ ਅਸੀਂ ਨਾਲੇ ਅਸੀਂ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਤੇ ਜੇ ਵੀ ਕੋਈ ਨੇੜੇ ਖਾਲੀ ਥਾਂ ਹੈਗੀ ਅਸੀਂ ਉੱਥੇ ਸਸ਼ਰਾਂਤੀਆਂ ਸਵੇਰ ਪਕੜ ਹੋਉਂਦੀਆਂ ਸੋ ਸੀਸੀਟੀਵੀ ਲੈ ਕੇ ਹਰ ਸ਼ਹਿਰ ਵਾਸੀ ਨੂੰ ਕੀ ਬਿਲਕੁਲ ਜਿਵੇਂ ਮੈਂ ਕਿਹਾ ਕਿ ਅਸੀਂ ਮੰਦਰ ਕਮੇਟੀ ਵਾਲਿਆਂ ਨੂੰ ਵੀ ਸਾਰੇ ਰਿਕੁਐਸਟ ਕੀਤੀ ਹੈ ਕਿ ਸੀਸੀਟੀਵੀ ਕੈਮਰਾਸ ਵਨ ਸਾਡੀ ਐਸ.ਐਚ.ਓ ਦੀ ਗੱਡੀਆਂ ਦੇ ਉੱਪਰ ਵੀ ਕੈਮਰਾ ਲੱਗੇਗਾ ਨਾਲੇ ਮੈਂ ਤਾਂ ਇਹ ਰਿਕੁਐਸਟ ਕਰੂੰਗਾ ਸ਼ਹਿਰ ਵਾਸੀਆਂ ਨੂੰ ਕਿ ਜਿਨ੍ਹਾਂ ਦੀ ਦੁਕਾਨਾਂ ਹੈਗੀਆਂ ਘਰ ਹੈਗੇ ਲਾਗੇ ਉਹ ਵੀ ਸੀਸੀਟੀਵੀ ਕੈਮਰਾ ਜ਼ਰੂਰ ਲਵਾਂ ਬਾਕੀ ਸਾਡੇ ਕੋਲ ਆ ਰਹੀ ਹੈ ਜੀ ਐਕਸਟਰਾ ਫੋਰਸ ਥੋੜੀ ਆਊਗੀ ਅਸੀਂ ਰਿਕੁਐਸਟ ਕੀਤੀ ਹੈ ਫੈਸਟਿਵ ਸੀਜ਼ਨ ਨੂੰ ਲਗਾਤਾਰ ਦੇ ਆਗੇ ਦੁਸ਼ਹਿਰ ਨੂੰ ਰੱਖਦੇ ਨਾਲ ਬਿਲਕੁਲ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਆਪਣੇ ਕੋਲ ਲੋਕਾਂ ਨੂੰ ਮੈਂ ਕਹੂੰਗਾ ਕਿ ਅਮਨ ਕਾਨੂੰਨ ਸ਼ਾਂਤੀ ਬਣਾਈ ਰੱਖਣ ਅ ਦੁਸ਼ਹਿਰ ਅੰਮ੍ਰਿਤਸਰ ਦੇ ਵਿੱਚ ਤੇ ਪੂਰੇ ਕਾਨੂੰਨ ਕਾਇਦੇ ਦੇ ਵਿੱਚ ਜੋ ਵੀ ਚੱਲੇਗਾ ਉਹਨਾਂ ਦਾ ਕੋਈ ਤਕਲੀਫ ਹੋਏਗੀ ਨਹੀਂ ਜੇ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ ਦਨ ਵੀ ਲੱਫ ਟੂ ਟੇਕ ਐਕਸ਼ਨ ਅਸ ਪਰ ਲਾ ਠੀਕ ਹੈ